ਜਿਨੀ ਚਾਖਿਆ ਪ੍ਰੇਮ ਰਸ ਸੇ ਤ੍ਰਿਪਤ ਰਹੇ ਆਘਾਏ। ਜਿਨ੍ਹਾਂ ਨੇ ਪ੍ਰੇਮ ਦੇ ਰਸ ਨੂੰ ਚੱਖ ਲਿਆ, ਉਹ ਤ੍ਰਿਪਤ ਹੋ ਗਏ, ਰੱਜ ਗਏ। ਦੋਨੇ ਲਫ਼ਜ਼ ਵਰਤੇ ਨੇ ਸੱਚੇ ਪਾਤਸ਼ਾਹ ਨੇ। ਇੱਕ ਹੁੰਦਾ ਰੱਜਣਾ, ਇੱਕ ਹੁੰਦਾ Tripat Hona. ਰੱਜਿਆ ਤਾਂ ਭਾਵ ਹੁੰਦਾ ਵਾ ਆਪਾਂ ਜਿਵੇਂ ਕਹਿੰਦੇ ਢਿੱਡ ਭਰ ਗਿਆ। ਤ੍ਰਿਪਤ ਹੁੰਦਾ ਵੀ ਹੁਣ ਹੋਰ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਰੱਜੇ ਹੋਏ ਬੰਦੇ ਦੇ ਸਾਹਮਣੇ ਵੀ ਕੋਈ ਸਵਾਦ ਲਈ ਚੀਜ਼ ਬੰਦਾ ਲੈ ਕੇ ਆ ਜਾਂਦਾ, ਨਹੀਂ ਜੀ ਥੋੜੀ ਜਿਹੀ ਲਓ ਆ, ਤੁਸੀਂ ਖਾ ਕੇ ਦੇਖੋ ਥੋੜੀ ਜਿਹੀ, ਬਹੁਤ ਸਵਾਦ ਆ, ਤੇ ਬੰਦਾ ਕਹਿੰਦਾ ਚੱਲ ਥੋੜੀ ਜਿਹੀ ਦੇ ਦੇ। ਹਜੇ ਉਹ ਤ੍ਰਿਪਤ ਨਹੀਂ ਸੀ, ਮਤਲਬ ਉਹਦੇ ਮਨ 'ਚ ਇੱਛਾ ਸੀ ਵੀ ਚੱਲ ਹੋਰ ਰਸ ਮਾਣ ਲਗੇ ਥੋੜਾ ਜਿਹਾ ਕਿਸੇ ਚੀਜ਼ ਦਾ। ਜਿਵੇਂ ਰੋਟੀ ਪਾਣੀ ਤੋਂ ਬਾਅਦ ਕਈ ਥਾਈਂ ਮਿੱਠਾ ਲੈ ਆਉਂਦੇ ਬਾਅਦ 'ਚ। ਪਰ ਤ੍ਰਿਪਤ ਦਾ ਭਾਵ ਇਹ ਆ ਵੀ ਕਿਸੇ ਚੀਜ਼ ਦੀ ਲੋੜ ਹੀ ਨਹੀਂ। ਭਾਵ ਮਾਲਕ ਦੇ ਨਾਲ ਜੁੜ ਕੇ ਜ਼ਿੰਦਗੀ ਇਹੋ ਜਿਹੀ ਬਣ ਗਈ, ਇੰਨਾ ਕੁ ਤ੍ਰਿਪਤ ਹੋ ਜਾਂਦਾ ਮਨੁੱਖ, ਇੰਨਾ ਕੁ ਰੱਜ ਜਾਂਦਾ ਕਿ ਉਹ ਫਿਰ ਹੋਰ ਕਿਸੇ ਪਾਸੇ ਜਾਣ ਦੀ ਇੱਛਾ ਰੱਖਦਾ ਹੀ ਨਹੀਂ ਆਪਣੇ ਮਨ ਦੇ ਵਿੱਚ।